ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਵਿੱਚ ਕਈ ਵਾਰ ਬਹੁਤੇ ਲੀਡਰਾਂ ਦੇ ਬਿਆਨਬਾਜ਼ੀ ਆਖਰ ਉਹਦੇ ਗਲੇ ਦੀ ਹੱਡੀ ਬਣ ਕੇ ਰਹਿ ਜਾਂਦੀ ਹੈ। ਇਹ ਸਮਝ ਨਹੀਂ ਆਉਂਦੀ ਕਿ ਅਜਿਹੇ ਲੀਡਰ ਜੋ ਬੜੇ ਘਾਘ ਸਿਆਸਤਦਾਨ ਵਜੋਂ ਮੰਨੇ ਜਾਂਦੇ ਨੇ, ਪਰ ਉਹ ਕਈ ਵਾਰ ਅਜਿਹਾ ਬਿਆਨ ਦਿੰਦੇ ਨੇ ਜੋ ਆਮ ਲੋਕਾਂ ਦੇ ਹਜਮ ਨਹੀਂ ਹੁੰਦਾ। ਬਹੁਤ ਸਾਰੀਆਂ ਸਿਆਸੀ ਧਿਰਾਂ, ਖਾਸ ਕਰਕੇ ਉਹਨਾਂ ਲੀਡਰਾਂ ਦੀਆਂ ਵਿਰੋਧੀ ਧਿਰਾਂ, ਉਸ ਬਿਆਨ ਨੂੰ ਹਾਈਲਾਈਟ ਕਰਦੀਆਂ। ਲੋਕ ਵੀ ਇਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਇਹ ਲੀਡਰ ਬਿਆਨ ਦੇ ਕਿਉਂ ਰਹੇ ਆ, ਆਖਰ ਇਹਨਾਂ ਲੀਡਰਾਂ ਦੇ ਇਹਨਾਂ ਬਿਆਨਾਂ ਦੀ ਮਹੱਤਤਾ ਕੀ ਹੈ? ਕੀ ਇਹ ਬਿਆਨ ਸੱਚ ਨੇ? ਕੀ ਇਹ ਬਿਆਨ ਆਪਣੇ ਆਪ ਨੂੰ ਮੁੜ ਤੋਂ ਸਿਆਸਤ ਦੇ ਵਿੱਚ ਲਿਆਉਣ ਦੇ ਲਈ ਜਾਂ ਡੁੱਬ ਚੁੱਕੀ ਸਿਆਸਤ ਮੁੜ ਤੋਂ ਉੱਪਰ ਲਿਆਉਣ ਦੇ ਲਈ ਇਹ ਬਿਆਨ ਦਿੱਤੇ ਜਾਂਦੇ ਨੇ, ਜਾਂ ਫਿਰ ਜੇ ਸੱਚਾਈ ਹੈ ਤਾਂ ਫਿਰ ਇਹ ਲੀਡਰ ਅਜਿਹੇ ਬਿਆਨ ਲੋਕਾਂ ਸਾਹਮਣੇ ਲੰਬਾ ਸਮੇਂ ਬਾਅਦ, ਕੋਈ 10 ਸਾਲ ਬਾਅਦ ਜਾਂ ਕੋਈ 15 ਸਾਲ ਬਾਅਦ ਜਾਂ 5 ਸਾਲ ਬਾਅਦ ਲੋਕਾਂ ਸਾਹਮਣੇ ਬਿਆਨ ਕਿਉਂ ਦਿੰਦੇ ਆ? ਸੋ ਅਜਿਹਾ ਬਿਆਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਬੀਤੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਨਿੱਜੀ ਚੈਨਲ ਨੂੰ ਦਿੱਤਾ। ਸੋ ਉਹ ਬਿਆਨ ਵਿਰੋਧੀ ਧਿਰਾਂ ਨੇ ਚੱਕਿਆ ਤੇ ਅੱਜ ਹਰ ਇੱਕ ਪੰਜਾਬੀ ਦੇ ਬਿਆਨ, ਅੱਜ ਹਰ ਇੱਕ ਪੰਜਾਬੀ ਦੀ ਜ਼ੁਬਾਨ ਤੇ ਉਹ ਬਿਆਨ ਹੈ ਕਿ ਬੀਬੀ ਰਜਿੰਦਰ ਕੌਰ ਭੱਠਲ ਜੋ ਇੱਕ ਕਦਾਵਰ ਨੇਤਾ ਸੀ, ਸਾਬਕਾ ਮੁੱਖ ਮੰਤਰੀ ਨੇ, ਤੇ ਬਿਆਨ ਹਰ ਇੱਕ ਬਿਆਨ ਉਹ ਬੜਾ ਸੋਚ ਸਮਝ ਕੇ ਦਿੰਦੇ ਨੇ, ਪਰ ਇਹ ਬਿਆਨ ਉਹਨਾਂ ਨੇ ਕਿਉਂ ਦਿੱਤਾ? ਸੋ ਬੀਬੀ ਰਜਿੰਦਰ ਕੌਰ ਭੱਠਲ ਜਿਨ੍ਹਾਂ ਨੇ ਇੱਕ ਨਿੱਜੀ ਚੈਨਲ ਤੇ ਗੱਲ ਕਹੀ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ ਉਸ ਸਮੇਂ ਮੇਰੇ ਕੋਲ ਕੁਝ ਅਧਿਕਾਰੀ ਆਏ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਆਪਾਂ ਪੰਜਾਬ ਦੇ ਵਿੱਚ ਕੁਝ ਟ੍ਰੇਨਾਂ 'ਚ, ਕੁਝ ਬਾਜ਼ਾਰਾਂ 'ਚ ਬੰਬ ਧਮਾਕੇ ਕਰਵਾ ਦਈਏ ਤਾਂ ਤੁਹਾਡੀ ਸਰਕਾਰ ਮੁੜ ਤੋਂ ਆ ਜਾਵੇਗੀ ਤੇ ਤੁਹਾਡੀ ਸਰਕਾਰ ਰਿਪੀਟ ਹੋ ਸਕਦੀ ਹੈ। ਸੋ ਬੀਬੀ ਰਜਿੰਦਰ ਕੌਰ ਭੱਠਲ ਨੇ ਵੀ ਕਿਹਾ ਕਿ ਮੈਂ ਉਹਨਾਂ ਅਧਿਕਾਰੀਆਂ ਨੂੰ ਝਾੜ ਪਾਈ ਔਰ ਕਿਹਾ ਕਿ ਮੈਂ ਉਸ ਖਾਨਦਾਨ ਦੀ ਧੀ ਹਾਂ ਜੋ ਲੋਕਾਂ ਦੀਆਂ ਜਾਨਾਂ ਬਚਾਉਂਦੇ ਨੇ ਤੇ ਲੋਕਾਂ ਨੂੰ ਮਰਵਾਉਂਦੇ ਨਹੀਂ, ਇਸ ਲਈ ਜੇਕਰ ਪੰਜਾਬ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਵਾਪਰੀ ਤਾਂ ਸਾਰੀ ਜ਼ਿੰਮੇਵਾਰੀ ਤੁਹਾਡੀ ਹੋਏਗੀ। ਸੋ ਚੰਗੀ ਗੱਲ ਹੈ ਕਿ ਜੇਕਰ ਬੀਬੀ ਰਜਿੰਦਰ ਕੌਰ ਭੱਠਲ ਨੇ ਅੱਗੋਂ ਇਹ ਗੱਲ ਜਵਾਬ ਦਿੱਤੀ, ਪਰ ਇਸ ਬਿਆਨ 'ਚ ਸੱਚਾਈ ਕਿੰਨੀ ਹੈ? ਹੁਣ ਇਸ ਬਿਆਨ ਦੇ ਤਹਿ ਤੱਕ ਜਾਣ ਦੀ ਲੋੜ ਹੈ। ਸੋ ਜਾਂਚ ਦੀ ਵੀ ਜ਼ਰੂਰਤ ਹੈ ਕਿ ਕੀ ਜੇਕਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਕੁਝ ਅਧਿਕਾਰੀ ਅਜਿਹਾ ਕਹਿ ਸਕਦੇ ਨੇ, ਤਾਂ ਫਿਰ ਜਿਹੜੇ ਬਿਆਨ ਹੁਣ ਤੱਕ ਕੁਝ ਲੀਡਰਾਂ ਨੇ ਨਹੀਂ ਦਿੱਤੇ ਔਰ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਨੇ, ਤਾਂ ਫਿਰ ਕੀ ਉਹ ਘਟਨਾਵਾਂ ਨੂੰ ਕਿਹੜੀ ਨਿਗਾਹ ਨਾਲ ਦੇਖਿਆ ਜਾਵੇ? ਸੋ ਇਸ ਨੂੰ ਲੈ ਕੇ ਖਾਸ ਕਰਕੇ ਵਿਰੋਧੀ ਧਿਰਾਂ ਨੇ ਬੀਬੀ ਰਜਿੰਦਰ ਕੌਰ ਭੱਠਲ ਦੇ ਇਸ ਬਿਆਨ ਨੂੰ ਨਿਸ਼ਾਨੇ ਤੇ ਲਿਆ। ਸੋ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਤੇ ਸਾਬਕਾ ਕੈਬਨਿਟ ਮੰਤਰੀ Kuldeep Singh Dhaliwal, ਉਹਨਾਂ ਨੇ ਇਸ ਬਿਆਨ ਨੂੰ ਜਾਂਚ ਦੀ ਮੰਗ ਕੀਤੀ ਹੈ। ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਵੇ। ਸੋ Kuldeep Singh Dhaliwal ਕੀ ਕਹਿੰਦੇ ਨੇ, ਉਸ ਤੇ ਨਜ਼ਰ ਮਾਰਦੇ ਹਾਂ।
ਦੁਨੀਆ ਭਰ ਦੇ ਪੰਜਾਬੀਓ, ਅੱਜ ਤੁਸੀਂ ਸਰਦਾਰਨੀ ਰਜਿੰਦਰ ਕੌਰ ਭੱਠਲ ਦਾ ਬਿਆਨ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਰਹੇ ਆ, ਕਾਂਗਰਸ ਪਾਰਟੀ ਦੇ ਕਈ ਵਾਰ ਪ੍ਰਧਾਨ ਰਹੇ ਆ, ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ। ਪੰਜਾਬ ਅੱਗ ਦੇ ਵਿੱਚ ਕਿੱਦਾਂ ਝੋਕਿਆ ਗਿਆ, ਪੰਜਾਬ ਨੂੰ ਕਿੱਦਾਂ ਅੱਗ ਲਾਈ ਗਈ, ਪੰਜਾਬ 'ਚ ਕਿੱਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਅਗਾੜੀ ਸੁੱਟ ਦਿੱਤਾ ਗਿਆ। ਮੈਡਮ ਭੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ, ਕਾਂਗਰਸ ਦਾ ਕੀ ਕਿਰਦਾਰ ਹੈ, ਕਾਂਗਰਸ ਨੇ ਕਿੱਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ। ਇਹ ਬਲਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ, ਜਿਨ੍ਹਾਂ ਨੂੰ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ, ਅੱਜ ਉਹ ਭੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਦਰਬਾਰਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂ 'ਚ ਜਿਹੜਾ ਪਹਿਲਾ ਬੱਸ ਦੇ ਵਿੱਚੋਂ ਲਾਹ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਮਾਰਿਆ ਗਿਆ ਸੀਗਾ। ਸਾਰੇ ਲਾਂਬੂ ਕਿਹਨੇ ਲਾਏ? ਇਹਨਾਂ ਕੋਲ ਕਿੱਥੋਂ ਆਉਂਦਾ? ਇਹਨਾਂ ਨੂੰ ਕਿੱਥੋਂ ਚੇਤਾ ਆ ਜਾਂਦਾ ਭੱਠਲ ਉਹਨਾਂ ਨੂੰ? ਕਿਹੜੇ ਅਫਸਰ ਸੀ, ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਧਮਾਕੇ ਕਰਾ ਦਈਏ ਬੱਸਾਂ ਦੇ ਵਿੱਚ, ਟ੍ਰੇਨਾਂ ਦੇ ਵਿੱਚ? ਮੈਡਮ ਭੱਠਲ ਦੱਸਣਗੇ ਪੰਜਾਬ ਦੇ ਲੋਕਾਂ ਨੂੰ, ਇਹ ਦੱਸਦੇ ਕਿਉਂ ਨਹੀਂ ਮੁੜ ਕੇ? ਪ੍ਰਤਾਪ ਬਾਜਵਾ ਕਹਿੰਦਾ ਜੀ 32 ਬੰਬ ਆ ਗਏ ਆ ਜੀ। ਮੈਡਮ ਭੱਠਲ ਕਹਿੰਦੀ ਹੈ ਕਿ ਮੈਨੂੰ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸੱਤਾ 'ਚ ਆ ਸਕਦੇ ਹਾਂ। ਇਹਦਾ ਮਤਲਬ ਕਿ ਕਾਂਗਰਸ ਸੱਤਾ 'ਚ ਇਦਾਂ ਹੀ ਆਉਂਦੀ ਰਹੀ ਕਿ ਲੋਕਾਂ ਨੂੰ ਕਿੱਦਾਂ ਮਰਾਉਣਾ, ਕਿੱਦਾਂ ਲੜਾਉਣਾ, ਕਿੱਦਾਂ ਹਾਲਾਤ ਖਰਾਬ ਕਰਨੇ ਆ, ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਹੈ। ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਰੇ ਜਿਹੜੇ ਲੀਡਰ ਇਦਾਂ ਦੇ ਬਿਆਨ ਦੇ ਰਹੇ ਆ, ਸਹਿਜੇ ਸਹਿਜੇ ਉਹ ਚੀਜ਼ਾਂ ਬਾਹਰ ਆ ਰਹੀਆਂ, ਸੱਚ ਬਾਹਰ ਆ ਰਿਹਾ। ਸਮਾਂ ਤਾਂ ਲੱਗਾ, ਪਰ ਸਹਿਜੇ ਸਹਿਜੇ ਸੱਚ ਬਾਹਰ ਆ ਗਿਆ। ਜਿੱਦਾਂ ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤਾਂ ਉਹਨਾਂ ਨੂੰ ਮਾਰ ਦਿੱਤਾ ਸੀਗਾ। ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਇਹ 32 ਬੰਬ ਪੰਜਾਬ 'ਚ ਚੱਲਣ ਵਾਲੇ ਨੇ। ਅੱਜ ਭੱਠਲ ਦਾ ਬਿਆਨ ਆ ਗਿਆ। ਸਹਿਜੇ ਸਹਿਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਰੋਲ ਅਦਾ ਕੀਤਾ। ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਸਲਾਹਾਂ ਦਿੰਦੇ ਸੀ ਕਿ ਬੰਬ ਬਲਾਸਟ ਹੋਏ? ਅਫਸਰ ਸੀ, ਉਸ ਸਮੇਂ ਦੇ ਕੋਈ ਸਿਆਸੀ ਲੀਡਰ ਸੀਗੇ। ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ, ਦੱਸਣਗੇ। ਇਹ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ। ਇਹ ਲੋਕ ਹੀ ਨੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਿਆ।
ਇਹ ਲੋਕ ਨੇ ਜ਼ਿੰਮੇਵਾਰ। ਸਾਡੇ ਵਰਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ, ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ। ਇਹੀ ਲੋਕ ਜ਼ਿੰਮੇਵਾਰ ਨੇ। ਆਪਣੀ ਸੱਤਾ ਲਈ ਕਿੱਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ, ਇਹ ਚੀਜ਼ਾਂ ਬਾਹਰ ਆ ਰਹੀਆਂ। ਇਸ ਕਰਕੇ ਪੰਜਾਬੀਓ, ਕਾਂਗਰਸੀਆਂ ਦਾ ਕਿਰਦਾਰ ਤੁਹਾਡੇ ਸਾਹਮਣੇ ਆ ਰਿਹਾ। ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ, ਉਹ ਤੁਹਾਡੇ ਸਾਹਮਣੇ ਸਭ ਚੀਜ਼ ਆ ਰਹੀ ਹੈ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਦੀ ਜਾਂਚ ਕਰਾਓ। ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ। ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ। ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਭੱਠੀ ਦੇ ਵਿੱਚ ਝੋਕ ਦਿੱਤੇ। ਚੌਂਕਾਂ 'ਚ ਬਲਾਸਟ, ਰਾਹ ਜਾਂਦੇ ਰਾਹੀ ਮਾਰੇ ਗਏ, ਟ੍ਰੇਨਾਂ 'ਚ ਬਲਾਸਟ ਹੋਏ, ਬੱਸਾਂ 'ਚ ਬਲਾਸਟ ਹੋਏ। ਸੋ ਮੈਨੂੰ ਜਿਹੜਾ ਮੈਡਮ ਰਜਿੰਦਰ ਕੌਰ ਭੱਠਲ ਜੀ ਦਾ ਬਿਆਨ ਹੈ, ਬਹੁਤ ਚਿੰਤਾਜਨਕ ਬਿਆਨ ਆ। ਔਰ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਚੁੱਕਣ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੇ ਮੂੰਹੋਂ ਨਿਕਲ ਗਿਆ ਸੱਚ ਕਿ ਐਦਾਂ ਕਰਦੇ ਰਹੇ ਆ। ਉਹ ਕਹਿੰਦੇ ਮੈਨੂੰ ਕਹਿੰਦੇ ਮੈਂ ਨਹੀਂ ਕੀਤਾ, ਪਰ ਇਹਦਾ ਮਤਲਬ ਕਿ ਹੁੰਦਾ ਰਿਹਾ ਪੰਜਾਬ ਦੇ ਵਿੱਚ। ਕੌਣ ਲੋਕ ਸੀਗੇ, ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੋਕਦੇ ਸੀ? ਕੌਣ ਸੀਗੇ ਉਹ ਦੱਸੋ, ਉਹ ਦੱਸਣੇ ਚਾਹੀਦੇ।
ਸੋ ਬਿਲਕੁਲ ਆਪਾਂ ਸੁਣਿਆ ਕਿ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਤੇ Kuldeep Singh Dhaliwal ਨੇ ਜਾਂਚ ਦੀ ਮੰਗ ਕੀਤੀ ਹੈ। Kuldeep Singh Dhaliwal ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਮੈਂ ਕਾਫੀ ਮੁੰਡੇ ਪੇਸ਼ ਕੀਤੇ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ। ਇਸ ਤੋਂ ਪਹਿਲਾਂ ਪੰਜਾਬ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕੁਝ 32 ਬੰਬਾਂ ਦੀ ਗੱਲ ਕੀਤੀ ਸੀ। ਸੋ Kuldeep Singh Dhaliwal ਨੇ ਇਹਨਾਂ ਸਾਰਿਆਂ ਨੂੰ ਜੋੜ ਕੇ ਪੰਜਾਬ ਦੇ ਮੁੱਖ ਮੰਤਰੀ ਤੋਂ ਇੱਕ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਸੋ ਅਕਾਲੀ ਦਲ ਪੁਨਰ ਸੁਰਜੀਤੀ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਵੀ ਇਸ ਮਾਮਲੇ ਤੇ ਤੰਜ ਕੱਸਿਆ। ਸੋ ਸੁਣਦੇ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਇਸ ਮਾਮਲੇ ਤੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ ਬੀਬੀ ਰਜਿੰਦਰ ਕੌਰ ਜੀ ਭੱਠਲ, ਉਹਨਾਂ ਦਾ ਇੱਕ ਬਿਆਨ ਸੁਣਿਆ, ਬੜਾ ਹੈਰਾਨ ਕਰ ਦੇਣ ਵਾਲਾ ਬਿਆਨ ਹੈ। ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਦੂਸਰੀ ਵਾਰ ਸਰਕਾਰ ਬਣਾਉਣ ਜਾ ਰਹੇ ਸੀ ਤਾਂ ਕੁਝ ਪੰਜਾਬ ਦੇ ਜਾਂ ਪਤਾ ਨਹੀਂ ਕਿਹੜੇ ਸੈਂਟਰ ਦੇ ਕੁਝ ਅਫਸਰ ਕਹਿੰਦੇ ਮੇਰੇ ਕੋਲ ਆਏ ਤੇ ਉਹਨਾਂ ਨੇ ਇੱਕ ਪਲਾਨ ਦੱਸਿਆ ਕਿ ਕਿਉਂ ਨਾ ਦਹਿਸ਼ਤ ਫੈਲਾਈ ਜਾਵੇ, ਚਾਰ ਕੁ ਬੰਬ ਟ੍ਰੇਨਾਂ 'ਚ, ਚਾਰ ਕੁ ਬੰਬ ਬਾਜ਼ਾਰਾਂ 'ਚ ਅਸੀਂ ਚਲਾ ਦਿੰਦੇ ਹਾਂ, ਚਲਾ ਦਈਏ, ਦਹਿਸ਼ਤ ਫੈਲ ਜੂਗੀ ਤੇ ਵੋਟਾਂ ਜਿਹੜੀਆਂ ਉਹ ਕਾਂਗਰਸ ਨੂੰ ਪੈ ਜਾਣਗੀਆਂ ਤੇ ਕਾਂਗਰਸ ਦੀ ਸਰਕਾਰ ਆ ਜਾਏਗੀ। ਇਹ ਬਿਆਨ ਕੋਈ ਮਾਮੂਲੀ ਬਿਆਨ ਨਹੀਂ ਹੈ। ਬੜੇ ਅਹਿਮ ਸ਼ੰਕੇ ਤੇ ਕਈ ਰਾਜ, ਕਈ ਭੇਦ ਜਿਹੜੇ ਆ ਇਹ ਬਿਆਨ ਖੋਲ੍ਹਦਾ। ਇੱਥੋਂ ਪਤਾ ਲੱਗਦਾ ਹੈ ਕਿ ਪਿਛਲੇ 70-75 ਸਾਲਾਂ ਦੇ ਵਿੱਚ ਪੰਜਾਬ ਦੇ ਅੰਦਰ ਕਾਂਗਰਸ ਨੇ ਸਰਕਾਰਾਂ ਬਣਾਉਣ ਦੇ ਲਈ ਸ਼ਾਇਦ ਇਹੋ ਜਿਹੇ ਪਲਾਨਾਂ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੋਵੇਗਾ, ਜਿਸ ਕਾਰਨ ਪੰਜਾਬ ਦਾ ਮਾਹੌਲ ਵਿਗੜਿਆ, ਪੰਜਾਬ ਦੇ ਵਿੱਚ ਨਸਲਕੁਸ਼ੀ ਸਿੱਖਾਂ ਦੀ ਜਿਹੜੀ ਆ ਉਹ ਗਿਣ ਮਿੱਥ ਕੇ ਕੀਤੀ ਗਈ। ਔਰ ਇਹਦੀ ਪ੍ਰੋਪਰ ਜਿਹੜੀ ਹੈ ਉਹ ਜਾਂਚ ਹੋਣੀ ਚਾਹੀਦੀ ਹੈ ਵੀ ਪੰਜਾਬ ਦੇ ਵਿੱਚ ਇਹੋ ਜਿਹੇ ਕਿਹੜੇ ਅਫਸਰ ਰਹੇ ਨੇ ਜਿਹੜੇ ਕਾਂਗਰਸ ਦੀਆਂ ਸਰਕਾਰਾਂ ਬਣਾਉਣ ਦੇ ਲਈ ਰੇਲਾਂ ਦੇ ਵਿੱਚ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਆ ਉਹ ਬੰਬ ਧਮਾਕੇ ਕਰਾਉਣ ਲਈ ਵੀ ਜਿਹੜੇ ਆ ਉਹ ਤਿਆਰ ਹੋ ਜਾਇਆ ਕਰਦੇ ਸੀ। ਬਹੁਤ ਖਤਰਨਾਕ ਬਿਆਨ ਹੈ। ਦੂਜੀ ਗੱਲ, SYL ਦੇ ਮੁੱਦੇ ਦੇ ਉੱਤੇ ਭਗਵੰਤ ਮਾਨ ਤੇ ਹਰਿਆਣੇ ਦੇ ਡਿਪਟੀ CM ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਦੇਖੀ ਹੈ, ਉਹ ਵੀ ਜਿਹੜੀ ਹੈ ਉਹ ਚਿੰਤਾ ਪੈਦਾ ਕਰਨ ਵਾਲੀ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਭਾਈ ਕਨ੍ਹਈਆ ਜੀ ਦੀ ਉਦਾਹਰਣ ਦਿੱਤੀ ਹੈ ਕਿ ਭਾਈ ਕਨ੍ਹਈਆ ਜੀ ਨੇ ਵੀ ਪਾਣੀ ਪਿਲਾਇਆ ਸੀ। ਭਾਈ ਕਨ੍ਹਈਆ ਜੀ ਨੇ ਦੁਖਿਆਰਿਆਂ ਨੂੰ ਪਾਣੀ ਪਿਆਇਆ ਸੀ, ਜੰਗ ਦੇ ਵਿੱਚ ਜ਼ਖਮੀ ਹੋਇਆਂ ਨੂੰ ਪਾਣੀ ਪਿਆਇਆ ਸੀ ਤੇ ਭਾਈ ਕਨ੍ਹਈਆ ਜੀ ਦੇ ਕੋਲ ਪਾਣੀ ਦੀ ਕੋਈ ਕਮੀ ਵੀ ਨਹੀਂ ਸੀ। ਔਰ ਭਾਈ ਕਨ੍ਹਈਆ ਜੀ ਦੀ ਜਿਹੜੀ ਉਦਾਹਰਣ ਹੈ ਇਤਿਹਾਸ ਦੇ ਵਿੱਚ ਸਾਨੂੰ ਮਿਲਦੀ, ਉਹਨੂੰ ਆਧਾਰ ਬਣਾ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਲਈ ਜਿਹੜਾ ਹੈ ਉਹ ਰਾਹ ਪੱਧਰਾ ਕੀਤਾ ਜਾ ਰਿਹਾ। ਇਹ ਕਹਿਣਾ ਚਾਹੀਦਾ ਸੀ ਕਿ ਪੰਜਾਬ ਕੋਲ ਆਪਣੇ ਹਿੱਸੇ ਦਾ ਆਪਣੇ ਜੋਗਾ ਹੀ ਪਾਣੀ ਨਹੀਂ ਹੈ। ਪੰਜਾਬ ਜੇ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਜੋਗਾ ਪਾਣੀ ਜਿਹੜਾ ਪਹਿਲਾਂ ਪ੍ਰਾਪਤ ਕਰੇਗਾ ਤੇ ਫਿਰ ਜੇ ਬਚਦਾ ਪਾਣੀ ਹੈ ਤੇ ਉਹ ਦੇਗਾ ਤੇ ਉਹਦੀ ਵੀ ਰਾਇਲਟੀ ਲਏਗਾ, ਕਿਉਂਕਿ ਪੰਜਾਬ ਰਿਪੇਰੀਅਨ ਰਾਜ ਹੈ। ਜਦੋਂ ਵੀ ਹੜ੍ਹ ਆਉਂਦੇ ਆ, ਪੰਜਾਬ ਉਹਦੀ ਮਾਰ ਝੱਲਦਾ ਹੈ। ਆ ਪਿੱਛੇ ਜਿਹੜੀ ਹੈ 2025 ਦੇ ਵਿੱਚ ਹੜ੍ਹਾਂ ਦੇ ਕਾਰਨ ਪੰਜਾਬ ਨੇ ਕਿੰਨੀ ਮਾਰ ਝੱਲੀ ਹੈ, ਕਿੰਨਾ ਨੁਕਸਾਨ ਝੱਲਿਆ। ਸਾਡੇ ਸੀਐਮ ਸਾਹਿਬ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਕਿ ਪੰਜਾਬ ਰਿਪੇਰੀਅਨ ਰਾਜ ਹੋਣ ਕਾਰਨ ਪਾਣੀਆਂ ਦੇ ਉੱਤੇ ਅਧਿਕਾਰ ਰੱਖਦਾ ਹੈ ਔਰ ਇਹ ਅਧਿਕਾਰ ਜਿਹੜਾ ਹੈ ਉਹ ਕਿਸੇ ਵੀ ਕੀਮਤ ਦੇ ਉੱਤੇ ਖੋਹਿਆ ਨਹੀਂ ਜਾਣਾ ਚਾਹੀਦਾ। ਇਤਿਹਾਸ ਦੀਆਂ ਉਦਾਹਰਣਾਂ ਦੇ ਕੇ, ਉਹ ਵੀ ਗਲਤ ਢੰਗ ਦੇ ਨਾਲ, ਪੰਜਾਬ ਦੇ ਪਾਣੀਆਂ ਦੀ ਲੁੱਟ ਜਿਹੜੀ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਸੋ ਬਿਲਕੁਲ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਪੰਜਾਬ ਜੋ ਪਹਿਲਾਂ ਹੀ ਇੰਨਾ ਸੰਤਾਪ ਹੰਢਾ ਚੁੱਕਿਆ, ਕਿੰਨੀ ਨਸਲਕੁਸ਼ੀ ਹੋਈ, ਕਿੰਨੀਆਂ ਘਟਨਾਵਾਂ ਹੋਈਆਂ। ਸੋ ਇਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਬੀਬੀ ਰਜਿੰਦਰ ਕੌਰ ਭੱਠਲ ਦੇ ਬਿਆਨ ਦੀ ਵੀ ਜਾਂਚ ਚਾਹੀਦੀ ਹੈ। ਸੋ ਹੁਣ ਸਵਾਲ ਇਹ ਹੈ ਕਿ ਕੀ ਅਜਿਹੇ ਬਿਆਨ ਖਾਸ ਕਰਕੇ ਜਦੋਂ ਚੋਣਾਂ ਸਿਰ ਤੇ ਹੋਣ ਉਸ ਸਮੇਂ ਦਰਮਿਆਨ ਦਿੱਤਾ ਗਿਆ, ਤਾਂ ਇਸ ਦੇ ਮਾਇਨੇ ਕੀ ਹੈ? ਜੋ ਬੀਬੀ ਰਜਿੰਦਰ ਕੌਰ ਭੱਠਲ ਨੇ ਬਿਆਨ ਦਿੱਤਾ, ਉਸ ਨੂੰ ਕਿਸ ਮਾਇਨੇ ਨਾਲ ਦੇਖਿਆ ਜਾਵੇ, ਕਿਸ ਨਜ਼ਰੀਏ ਨਾਲ ਦੇਖਿਆ ਜਾਵੇ? ਤਾਂ ਕੀ ਸਿਆਸਤ ਤੋਂ ਪ੍ਰੇਰਿਤ ਦੇਖਿਆ ਜਾਵੇ ਜਾਂ ਫਿਰ ਸੱਚਾਈ ਹੈ? ਜੇਕਰ ਸਿਆਸਤ ਤੋਂ ਪ੍ਰੇਰਿਤ ਹੈ ਤਾਂ ਅਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰਨੀ ਚਾਹੀਦੀ ਹੈ। ਜੇਕਰ ਸੱਚਾਈ ਹੈ ਤਾਂ ਫਿਰ ਸਾਹਮਣੇ ਆ ਕੇ ਇਹਨਾਂ ਬਿਆਨਾਂ ਦਾ ਸਾਰੀ ਸੱਚਾਈ ਲੋਕਾਂ ਸਾਹਮਣੇ ਰੱਖਣੀ ਚਾਹੀਦੀ ਹੈ, ਤੇ ਨਹੀਂ ਫਿਰ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਹਦਾ ਖੰਡਨ ਕਰਨਾ ਚਾਹੀਦਾ ਕਿ ਬਿਆਨ ਦਿੱਤਾ ਗਿਆ, ਕਿਉਂ ਦਿੱਤਾ ਗਿਆ, ਇਸ ਦੇ ਮਾਇਨੇ ਕੀ ਹੈ ਬਿਆਨ ਦੇਣ ਦੇ। ਸੋ ਇਸ ਸਾਰੇ ਮਾਮਲੇ ਤੇ ਬਿਆਨ ਇੱਕ ਪਹਿਲੀ ਵਾਰ ਨਹੀਂ, ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਲੀਡਰ ਅਜਿਹੇ ਬਿਆਨ ਦਿੱਤੇ ਗਏ ਆ, ਪਰ ਅਪੀਲ ਹੈ ਇਹਨਾਂ ਲੀਡਰਾਂ ਨੂੰ ਕਿ ਅਜਿਹੇ ਬਿਆਨ ਨਾ ਦਿੱਤੇ ਜਾਣ। ਇਹਨਾਂ ਬਿਆਨਾਂ ਦੇ ਨਾਲ ਪੰਜਾਬ ਦੇ ਲੋਕਾਂ ਦੇ ਸੋਚ, ਪੰਜਾਬ ਦੇ ਲੋਕਾਂ ਦੀ ਸੋਚ ਤੇ ਸਮਝ ਅਜਿਹੇ ਬਿਆਨਾਂ ਨਾਲ ਨਹੀਂ ਰਲਦੀ। ਸਾਡਾ ਪੰਜਾਬ ਜੋ ਇੱਕ ਅਮਨ ਅਮਾਨ ਪਸੰਦ ਸੂਬਾ ਹੈ, ਸੋ ਅਜਿਹੇ ਬਿਆਨ ਦੇ ਕੇ ਖਾਸ ਕਰਕੇ ਚੋਣਾਂ ਦੇ ਸਮੇਂ ਦਰਮਿਆਨ ਸਿਆਸਤ ਨਾ ਕੀਤੀ ਜਾਵੇ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।